ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਸਰਕਾਰ ਦੇ ਆਮ ਲੋਕਾਂ ਦੇ ਭਲਾਈ ਕੇਂਦਰਿਤ ਵਿਕਾਸ ਏਜੰਡੇ ਨੂੰ ਅੱਗੇ ਵਧਾਉਂਦੇ ਹੋਏ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਬ ਡਿਵੀਜ਼ਨਲ ਕੰਪਲੈਕਸ ਦਿੜ੍ਹਬਾ ਵਿੱਚ ਆਵਾਸ ਯੋਜਨਾ ਤਹਿਤ ਹਲਕਾ ਦਿੜ੍ਹਬਾ ਦੇ ਸੱਤਰ ਲਾਭਪਾਤਰੀ ਪਰਿਵਾਰਾਂ ਨੂੰ ਮਨਜ਼ੂਰੀ ਪੱਤਰ ਵੰਡੇ। ਇਸ ਯੋਜਨਾ ਅਧੀਨ ਪ੍ਰਤੀ ਪਰਿਵਾਰ ਦੋ ਦਸ਼ਮਲਵ ਪੰਜਾਹ ਲੱਖ ਰੁਪਏ ਦੇ ਅਨੁਸਾਰ ਕੁੱਲ ਇੱਕ ਕਰੋੜ ਪਝੱਤਰ ਲੱਖ ਰੁਪਏ ਦੀ ਵਿੱਤੀ ਸਹਾਇਤਾ ਮਨਜ਼ੂਰ ਕੀਤੀ ਗਈ। ਸਮਾਗਮ ਨੂੰ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਗਰੀਬ ਅਤੇ ਲੋੜਵੰਦ ਪਰਿਵਾਰਾਂ ਦੀਆਂ ਮੁੱਢਲੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਵਚਨਬੱਧ ਹੈ। ਇਸ ਮੌਕੇ ਉਹਨਾਂ ਕਿਹਾ ਕਿ ਆਵਾਸ ਯੋਜਨਾ ਕੇਵਲ ਵਿੱਤੀ ਸਹਾਇਤਾ ਹੀ ਨਹੀਂ, ਬਲਕਿ ਲੱਖਾਂ ਪਰਿਵਾਰਾਂ ਲਈ ਇੱਕ ਇੱਜ਼ਤਮੰਦ ਜੀਵਨ ਵੱਲ ਇੱਕ ਮਹੱਤਵਪੂਰਨ ਕਦਮ ਹੈ। ਸਰਕਾਰ ਦਾ ਟੀਚਾ ਇਹ ਯਕੀਨੀ ਬਣਾਉਣਾ ਕਿ ਹਰ ਹੱਕਦਾਰ ਪਰਿਵਾਰ ਨੂੰ ਆਪਣਾ ਪੱਕਾ ਘਰ ਮਿਲੇ ਅਤੇ ਉਹ ਸੁੱਖ ਚੈਨ ਦੇ ਨਾਲ ਆਪਣੀ ਜ਼ਿੰਦਗੀ ਬਿਤਾ ਸਕੇ। ਉਹਨਾਂ ਕਿਹਾ ਕਿ ਲਾਭਪਾਤਰੀਆਂ ਦੀ ਚੋਣ ਪੂਰੀ ਤਰ੍ਹਾਂ ਪਾਰਦਰਸ਼ੀ ਅਤੇ ਮੈਰਿਟ ਆਧਾਰਿਤ ਪ੍ਰਕਿਰਿਆ ਰਾਹੀਂ ਕੀਤੀ ਗਈ ਹੈ। ਇਸ ਨਾਲ ਇਹ ਯਕੀਨੀ ਬਣਾਇਆ ਗਿਆ ਕਿ ਸਹਾਇਤਾ ਸਿਰਫ ਉਹਨਾਂ ਤੱਕ ਪਹੁੰਚੇ ਜੋ ਇਸ ਦੇ ਹੱਕਦਾਰ ਨੇ। ਉਹਨਾਂ ਨੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਯੋਜਨਾ ਅਧੀਨ ਬਾਕੀ ਰਹਿ ਗਏ ਹੱਕਦਾਰ ਪਰਿਵਾਰਾਂ ਦੀ ਪ੍ਰਕਿਰਿਆ ਵੀ ਤੁਰੰਤ ਪੂਰੀ ਕੀਤੀ ਜਾਵੇ। ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਤੇਈ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵੱਡੀ ਪੱਧਰ ਤੇ ਸਮਾਗਮ ਕਰਵਾਏ ਜਾ ਰਹੇ ਨੇ, ਜਿੱਥੇ ਪੰਜਾਬ ਸਰਕਾਰ ਵੱਲੋਂ ਸੰਗਤ ਲਈ ਸਾਰੇ ਲੋੜੀਂਦੇ ਪ੍ਰਬੰਧ ਕੀਤੇ ਗਏ ਨੇ। ਉਹਨਾਂ ਸੰਗਤ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਹੋਣ ਵਾਲੇ ਸਮਾਗਮਾਂ ਦੇ ਵਿੱਚ ਸੰਗਤ ਹਾਜ਼ਰੀ ਭਰੇ। ਮੀਡੀਆ ਵੱਲੋਂ ਪੁੱਛੇ ਇੱਕ ਸਵਾਲ ਦੇ ਜਵਾਬ ਵਿੱਚ ਕੈਬਨਿਟ ਮੰਤਰੀ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਸੰਬੰਧੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਪਿੰਡਾਂ ਨੂੰ ਪੰਜਾਹ ਪੰਜਾਹ ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਵੀ ਦਿੱਤੀ ਗਈ ਹੈ। ਇਸ ਤਹਿਤ ਹਲਕਾ ਦਿੜ੍ਹਬਾ ਦੇ ਸੱਤ ਪਿੰਡਾਂ ਨੂੰ ਤਿੰਨ ਕਰੋੜ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈ।
ਅੱਜ ਦਿੜ੍ਹਬਾ ਸ਼ਹਿਰ ਦੇ ਅੰਦਰ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਸੱਤਰ ਪਰਿਵਾਰਾਂ ਨੂੰ, ਹਰੇਕ ਪਰਿਵਾਰ ਨੂੰ ਦੋ ਲੱਖ ਪੰਜਾਹ ਹਜ਼ਾਰ ਯਾਨੀ ਕਿ ਢਾਈ ਲੱਖ ਰੁਪਏ ਜਿਹੜੀ ਗ੍ਰਾਂਟ ਆ ਘਰ ਬਣਾਉਣ ਲਈ ਉਹ ਜਾਰੀ ਕੀਤੀ ਆ। ਕੁੱਲ ਇੱਕ ਕਰੋੜ ਪਝੱਤਰ ਲੱਖ ਰੁਪਈਆ ਆ ਸਾਰੇ ਲਾਭਪਾਤਰੀ ਖੜ੍ਹੇ ਨੇ ਜਿਹੜੇ ਬਜ਼ੁਰਗ, ਇਹਨਾਂ ਨੂੰ ਦਿੱਤੀ ਹੈਗੀ। ਤੇ ਇਹਦੇ ਨਾਲ ਸੱਤਰ ਘਰ ਨੇ ਜਿਹੜੇ ਦਿੜ੍ਹਬੇ ਦੇ ਅੰਦਰ ਸੱਤਰ ਘਰ ਜਿਹੜੇ ਨੇ ਉਹ ਬਣ ਸਕਣਗੇ। ਤੋ ਇਸ ਤੋਂ ਬਿਨਾਂ ਇੱਕ ਲਿਸਟ ਹੋਰ ਆ, ਉਹ ਵੀ ਜੇ ਬੜੀ ਜਲਦੀ ਅਸੀਂ ਵੰਡਾਂਗੇ। ਸੋ ਬਿਲਕੁਲ ਕੋਈ ਵੀ ਘਰ ਜਿਹੜਾ ਅਸੀਂ ਬਗੈਰ ਘਰ ਤੋਂ ਬੰਦਾ ਨਹੀਂ ਰਹਿਣ ਦੇਵਾਂਗੇ। ਸੋ ਸੱਤਰ ਘਰਾਂ ਨੂੰ ਢਾਈ ਢਾਈ ਲੱਖ ਰੁਪਈਆ ਅੱਜ ਮਿਲਿਆ ਹੈਗਾ। ਸੋ ਇਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਆਪ ਸਾਰੇ ਜਣੇ ਜਿਹੜਾ ਹੈਗਾ ਇਹਨੂੰ ਦੇਖ ਰੇਖ 'ਚ ਆਪਣੇ ਘਰ ਬਣਾਇਓ ਤਾਂ ਕਿ ਤੁਹਾਡੇ ਤੁਸੀਂ ਤੇ ਤੁਹਾਡੇ ਬੱਚੇ ਉੱਥੇ ਰਹਿ ਸਕਣ।
ਇਹ ਸਾਰਾ ਚੈੱਕ ਕੀਤਾ ਗਿਆ ਸਰ ਪਹਿਲਾਂ, ਕਿਸ ਤਰ੍ਹਾਂ ਦੇ ਜ਼ਰੂਰਤਮੰਦ ਪਰਿਵਾਰ?
ਪਹਿਲਾਂ ਸਰਵੇ ਹੋਇਆ ਸੀ, ਚੈੱਕ ਕੀਤਾ ਗਿਆ, ਸਰਵੇ ਲਗਾਤਾਰ ਚੱਲਦੇ ਰਹਿੰਦੇ ਨੇਗੇ। ਜਿਹੜਾ ਵੀ ਗਰੀਬ ਪਰਿਵਾਰ ਆ ਅਸੀਂ ਉਹਨੂੰ ਦੇਖ ਕੇ ਚੈੱਕ ਕਰਕੇ, ਇਹ ਨਾ ਹੋਵੇ ਕੋਈ ਨਜਾਇਜ਼ ਪੈਸੇ ਲੈ ਜੇ, ਜਿਹੜਾ ਜਾਇਜ਼ ਆ ਗਰੀਬ ਆ ਉਹਨਾਂ ਪਰਿਵਾਰਾਂ ਨੂੰ ਇਹ ਪੈਸੇ ਮਿਲਦੇ ਨੇਗੇ।
ਸੋ ਸੱਤਰ ਪਰਿਵਾਰ ਨੇ, ਢਾਈ ਲੱਖ ਰੁਪਏ ਹਰੇਕ ਪਰਿਵਾਰ ਨੂੰ ਮਿਲਿਆ ਗਿਆ। ਇੱਕ ਕਰੋੜ ਪਚੱਤਰ ਲੱਖ ਰੁਪਏ ਟੋਟਲ ਰਾਸ਼ੀ ਬਣਦੀ ਹੈ।
ਸਰ, ਪੰਜਾਬ ਸਰਕਾਰ ਵੱਲੋਂ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਕਿਵੇਂ ਦੇ ਪ੍ਰਬੰਧ ਨੇ ਜੀ? ਕਿੰਨੇ ਨਗਰ ਕੀਰਤਨ ਨੇ ਜਿਹੜੇ ਤੁਹਾਡੇ ਵੱਲੋਂ ਕੱਢੇ ਜਾ ਰਹੇ?
ਦੇਖੋ, ਤਿੰਨ ਨਗਰ ਕੀਰਤਨ ਜਿਹੜੇ ਨੇਗੇ ਉਹ ਪੰਜਾਬ ਦੇ ਵੱਖ-ਵੱਖ ਤਖਤਾਂ ਤੋਂ ਸ਼ੁਰੂ ਹੋ ਕੇ, ਵੱਖ-ਵੱਖ ਸਾਈਟਾਂ ਤੋਂ ਸ਼ੁਰੂ ਹੋ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀਹ ਤਰੀਕ ਨੂੰ, ਬਾਈ ਤਰੀਕ ਨੂੰ ਪਹੁੰਚਣਗੇ। ਔਰ ਇੱਕ ਨਗਰ ਕੀਰਤਨ ਜਿਹੜਾ ਸ਼੍ਰੀਨਗਰ ਤੋਂ, ਜਿੱਥੋਂ ਪੰਡਿਤ ਕਿਰਪਾ ਰਾਮ ਜੀ ਜਿਹੜੇ ਆਏ ਸੀ ਗੁਰੂ ਸਾਹਿਬਾਨ ਕੋਲੇ ਫਰਿਆਦ ਲੈ ਕੇ ਕਿ ਸਾਡਾ ਧਰਮ ਸੰਕਟ 'ਚ ਆ, ਸਾਡੇ ਨਾਲ ਚੱਲੋ, ਉੱਥੋਂ ਚੱਲਿਆ ਸੀਗਾ। ਤੇ ਸਾਰੇ ਬਾਈ ਤਰੀਕ ਦੀ ਸ਼ਾਮ ਨੂੰ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਗੇ ਔਰ ਤੇਈ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਔਰ ਤੇਈ ਤਰੀਕ ਨੂੰ ਹੀ ਸਰਬ ਧਰਮ ਸੰਮੇਲਨ ਹੋਊਗਾ, ਜਿੱਥੇ ਸਾਰੇ ਧਰਮਾਂ ਦੇ ਜਿਹੜੇ ਵੱਡੇ ਗਿਆਨੀ ਨੇਗੇ ਉਹ ਆਪਦਾ ਚਰਚਾ ਕਰਨਗੇ। ਔਰ ਚੌਵੀ ਤਰੀਕ ਨੂੰ ਪੰਜਾਬ ਦੀ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਜਿਹੜਾ ਬੁਲਾਇਆ ਗਿਆ, ਉਹ ਉੱਥੇ ਉਹਦੇ ਤੇ ਚਰਚਾ ਹੋਊਗੀ, ਜਿਹਦੇ ਅੰਦਰ ਸਿਰਫ ਤੇ ਸਿਰਫ ਗੁਰੂ ਸਾਹਿਬਾਨ ਦੇ ਸਿੱਖਿਆਵਾਂ ਤੇ ਉਹਨਾਂ ਦੇ ਬਲੀਦਾਨ ਨੂੰ ਲੈ ਕੇ ਕਿ ਕਿਸ ਤਰ੍ਹਾਂ ਉਹ ਹਿੰਦ ਦੀ ਚਾਦਰ ਦੁਨੀਆ 'ਚ ਕਹਿਲਾਏ ਜਾਂਦੇ ਨੇਗੇ ਔਰ ਸਾਢੇ ਤਿੰਨ ਸੌ ਸਾਲ ਪਹਿਲਾਂ ਕਿਸ ਤਰ੍ਹਾਂ ਉਹਨਾਂ ਦੀ ਅਦੁੱਤੀ ਲਾਸਾਨੀ ਕੁਰਬਾਨੀ ਨੇ, ਮੈਂ ਸਮਝਦਾ, ਇੱਕ ਹਿੰਦੂ ਧਰਮ ਨੂੰ ਬਚਾ ਕੇ ਰੱਖਿਆ। ਨਹੀਂ ਉਸ ਸਮੇਂ ਬਹੁਤ ਵੱਡਾ ਖਤਰਾ ਜਿਹੜਾ ਬਣਿਆ ਹੋਇਆ ਸੀਗਾ ਮੁਗਲਾਂ ਦਾ। ਮੁਗਲ ਲਗਾਤਾਰ ਜਿਹੜਾ ਧਰਮ ਪਰਿਵਰਤਨ ਕਰਵਾ ਰਹੇ ਸੀਗੇ। ਸੋ ਚੌਵੀ ਤਰੀਕ ਤੋਂ ਸੈਸ਼ਨ ਹੋਊਗਾ, ਪੱਚੀ ਤਰੀਕ ਨੂੰ ਜਿਹੜਾ ਅਖੰਡ ਪਾਠ ਸਾਹਿਬ ਦੇ ਭੋਗ ਕਰਵਾ ਕੇ ਵੱਡਾ ਸਮਾਗਮ ਹੋਊਗਾ, ਜਿੱਥੇ ਲੱਖਾਂ ਦੀ ਗਿਣਤੀ ਸੰਗਤ ਪਹੁੰਚ ਰਹੀ ਆ। ਪੂਰੇ ਪ੍ਰਬੰਧ ਕੀਤੇ ਗਏ ਨੇ, ਟੈਂਟ ਸਿਟੀ ਬਣਾਈ ਗਈ ਆ। ਹਰ ਇੱਕ ਵਿਅਕਤੀ ਜਿਹੜਾ ਆਊਗਾ ਉਹਦੇ ਲਈ ਖਾਣ ਪੀਣ ਦਾ, ਰਹਿਣ ਦਾ ਪ੍ਰਬੰਧ ਜਿਹੜਾ ਸਰਕਾਰ ਵੱਲੋਂ ਮੁਫਤ ਕੀਤਾ ਗਿਆ।
ਸਰ, ਸਰਕਾਰ ਵੱਲੋਂ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਰਨ ਪਾਏ ਸੀਗੇ, ਗ੍ਰਾਂਟ ਦਿੱਤੀ ਗਈ ਹੈ।
ਦਿੜਬਾ ਹਲਕੇ।
ਦਿੜ੍ਹਬਾ ਨੂੰ ਕਿੰਨੀ ਗ੍ਰਾਂਟ ਮਿਲੀ?
ਦਿੜਬੇ ਗੁਰਦੁਆਰਾ ਤੇਗ ਬਹਾਦਰ ਸਾਹਿਬ ਬਣਿਆ, ਉੱਥੇ ਚਰਨ ਛੋਹ ਪ੍ਰਾਪਤ ਗੁਰੂ ਸਾਹਿਬਾਨ ਆਏ ਸੀਗੇ, ਤਾਂ ਪੰਜਾਹ ਲੱਖ ਰੁਪਏ ਦਾ ਚੈੱਕ ਕੱਲ੍ਹ ਪ੍ਰਧਾਨ ਜੀ ਨਗਰ ਕੌਂਸਲ ਦੇ ਇਹਨਾਂ ਨੂੰ ਮਿਲਿਆ ਗਾ। ਇਸ ਤੋਂ ਬਿਨਾਂ ਕਮਾਲਪੁਰ, ਘਨੌੜ ਜੱਟਾਂ, ਕਣਕਵਾਲ, ਭੰਗੂਆਂ, ਗੰਡੂਆਂ, ਗਾਗਾ, ਇਹਨਾਂ ਸਾਰੇ ਪਿੰਡਾਂ ਨੂੰ ਜਿਹੜੀ ਗ੍ਰਾਂਟ ਆ ਉਹ ਕੱਲ੍ਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪਦੇ ਹੱਥਾਂ ਨਾਲ ਜਿਹੜੀ ਆ ਉਹ ਡਿਸਟ੍ਰੀਬਿਊਟ ਕੀਤੀ ਆ, ਦਿੱਤੀ ਆ। ਸੋ ਬਿਲਕੁਲ ਕੋਈ ਵੀ ਪਿੰਡ ਜਿਹੜਾ ਵਿਕਾਸ ਤੋਂ ਬਿਨਾਂ ਅਧੂਰਾ ਨਹੀਂ ਰਹੂਗਾ। ਸੋ ਸਾਰੇ ਪਿੰਡਾਂ 'ਚ ਵਿਕਾਸ ਜਿਹੜਾ ਉਹ ਲਗਾਤਾਰ ਪਹਿਲਾਂ ਹੀ ਚੱਲ ਰਿਹਾ ਔਰ ਤੇ ਜਿਹੜਾ ਤਿੰਨ ਸੌ ਪੰਜਾਹ ਸਾਲ ਦੇ ਉੱਤੇ ਅਸੀਂ ਕੱਲ੍ਹ ਇਕਹੱਤਰ ਕਰੋੜ ਰੁਪਇਆ ਉਹਦੀ ਗ੍ਰਾਂਟ ਜਿਹੜੀ ਆ ਉਹ ਜਿੱਥੇ ਜਿੱਥੇ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਪਿੰਡ ਨੇਗੇ ਉਹਨਾਂ ਪਿੰਡਾਂ ਦੀ ਡਿਵੈਲਪਮੈਂਟ ਲਈ ਜਿਹੜੇ ਭੇਜੇ ਨੇਗੇ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।